ਵੀਰ ਜੀ, ਇਹਨੂੰ ਬੱਚੇ ਨੂੰ ਟਾਈਪ ਵਨ ਦੀ ਸ਼ੂਗਰ ਸੀਗੀ ਕਿ ਵੀ ਬਹੁਤ ਜ਼ਿਆਦਾ ਯਾਨੀ ਕਿ ਰਹਿੰਦੀ ਹੈ, ਮਤਲਬ ਉਹਦਾ ਸਰੀਰ ਸਿਹਤ ਵੀ ਨਹੀਂ ਬਣਦੀ ਤੇ ਜਿਹੜਾ ਇਲਾਜ ਆ ਉਹ ਮਹਿੰਗਾ ਵਾ, ਇਨਸੂਲਿਨ ਨੇ ਜਿਹੜੇ ਲੱਗਦੇ ਨੇ। ਬੱਚੇ ਦਾ ਇਲਾਜ ਵੀਰ ਜੀ ਇੱਥੇ ਦੁੱਗਰੀ ਡਾਕਟਰ ਉੱਥੋਂ ਦਿਖਾਇਆ ਤਾਂ ਬਹੁਤ ਜਗ੍ਹਾ ਵੀਰ ਜੀ, ਪਰ ਇਹਨਾਂ ਦੇ ਥੋੜਾ ਸੈੱਟ ਵਾ ਹੁਣ ਕਿ ਵੀ। ਮੈਂ ਆਟੋ ਚਲਾਉਂਦਾ ਭਾਜੀ, ਬਹੁਤ ਔਖਾ ਵੀਰ ਜੀ ਅੱਜ ਕੱਲ੍ਹ, ਬਹੁਤ ਔਖਾ, ਮਹਿੰਗਾਈ ਹੋਰ ਸਾਰਾ ਜ਼ਿਆਦਾਤਰ ਦਵਾਈਆਂ ਹੀ ਬਹੁਤ ਜ਼ਿਆਦਾ ਨੇ। ਦੋ ਸਿਸਟਰਾਂ ਨੇ, ਉਹਨਾਂ ਦੀ ਵੀ ਦਵਾਈਆਂ ਨੇ, ਕਰ ਨਹੀਂ ਸਕਦਾ ਸੀਗਾ ਮੈਂ ਯਾਨੀ ਕਿ ਇਹਨਾਂ ਇਲਾਜ ਯਾਨੀ। ਸਿਸਟਰ ਵੀਰ ਜੀ ਇੱਕ ਤਾਂ ਸ਼ੁਰੂ ਤੋਂ ਹੀ ਨੇ, ਮਤਲਬ ਕਿ ਉਹਦੇ ਬਾਂਹ ਤੋਂ ਪੋਲੀਓ ਆ ਤੇ ਦਿਮਾਗ ਥੋੜਾ ਹੈ ਨੀਗਾ ਉਹਦਾ ਤੇ ਮਿਰਗੀ ਦਾ ਦੌਰਾ ਪੈਂਦਾ ਵਾ। ਜਿਹੜੇ ਦੂਜੇ ਨੇ ਉਹ ਪੜ੍ਹੇ ਲਿਖੇ ਸੀਗੇ, ਬਸ ਉਹ ਤੀਹ ਸਾਲ ਹੋ ਗਏ, ਬੱਤੀ ਸਾਲ ਉਹਦੇ ਚੁੱਪ ਬੈਠੇ ਨੇ ਬਸ। ਇੱਕ ਰੈਂਟ ਤੇ ਰੈਂਟ ਪੇ ਕਰਨਾ, ਬਿਜਲੀ ਦਾ ਬਿੱਲ, ਸਕੂਲ ਦੀਆਂ ਫੀਸਾਂ, ਦਵਾਈ ਦੇ ਖਰਚੇ, ਹੋਰ ਸਾਰਾ ਕੁਝ ਦੇਖਣਾ ਪੈਂਦਾ ਭਾਜੀ, ਬਹੁਤ ਔਖਾ ਹੈ। ਸਾਨੂੰ Khalsaaid ਕੰਨੀ ਮਦਦ ਮਿਲੀ ਵੀਰ ਜੀ, ਇਹਨਾਂ ਨੇ ਦਵਾਈਆਂ ਮੰਥਲੀ ਦਾ ਸਾਰਾ ਇਹਨਾਂ ਨੇ ਖਰਚਾ ਚੱਕਿਆ ਉਹ ਤਾਂ, ਇਸ ਲਈ ਬਹੁਤ ਬਹੁਤ ਇਹਨਾਂ ਦੇ ਤਾਂ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਵੀ ਜਿਹੜਾ ਅਸੀਂ ਕਹਿ ਨਹੀਂ ਸਕਦੇ ਕਿ ਵੀ ਮੈਨੂੰ ਤਾਂ ਐਂ ਹੌਸਲਾ ਹੋ ਰਿਹਾ ਕਿ ਵੀ ਮੇਰੇ ਨਾਲ ਮੇਰਾ ਕੋਈ ਖੜ ਕੇ ਇਹੋ ਜਿਹੇ ਟਾਈਮ ਦੇ ਵਿੱਚ ਮੇਰਾ ਸਾਥ ਦੇ ਰਿਹਾ ਵਾ, ਕਿ ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਵੀਰ ਜੀ, ਕਿ ਵੀ ਮੈਂ ਕੁਛ ਕੀ ਕਹਾਂ ਕਿ ਵੀ ਕਿ ਇਹੀ ਗਰੀਬ ਬੰਦੇ ਦੀ ਆਵਾਜ਼ ਸੁਣਨ ਵਾਲਿਆਂ ਦੀ ਪਰਮਾਤਮਾ ਚੜ੍ਹਦੀ ਕਲਾ ਹੀ ਰੱਖੇ।